ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੁਪਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਤੇ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਰੁਪਾਣੇ ਤੋਂ ਜਦੋਂ ਮਲੋਟ ਵੱਲ ਨੂੰ ਜਾਂਦੇ ਆ ਤਾਂ ਰਾਜਸਥਾਨੀਆਂ ਦਾ ਪੰਪ ਲੰਘ ਕੇ ਅੱਗੇ ਸੋਥੇ ਨੂੰ ਸੜਕ ਜਾਂਦੀ ਆ। ਇੱਕ ਪਾਸੇ ਧਗਾਣਾ ਰਹਿ ਜਾਂਦਾ, ਦੂਜੇ ਪਾਸੇ ਸੋਥੇ ਨੂੰ ਇੱਕ ਕਿਲੋਮੀਟਰ ਜਾ ਕੇ ਬਾਈ ਹਰਾਂ ਦੀ ਢਾਣੀ ਆ। ਇੱਥੇ ਇਹਨਾਂ ਦਾ ਫਾਰਮ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋਸਤੋ, ਬਹੁਤ ਚੰਗੀ ਪਹਿਲਾ ਸੂਆ ਸੂਈ ਸਵਾਈ ਵਹਿੜ ਆ ਜਿਹੜੀ ਐਚ ਐਫ ਕੁਆਲਿਟੀ ਦੀ ਵਿਕਾਊ ਆ। ਇਹਦੀ ਬਣਦੀ ਡਿਟੇਲ ਆ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਲੈਨੇ ਆ ਜਾਣਕਾਰੀ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ। ਗੁਰਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਤੇਤੀ ਤਿਰਾਨਵੇਂ ਸੱਤ ਚੁਰੰਜਾ।
ਚੁਰਾਨਵੇਂ ਛੇ ਸੌ ਤੇਤੀ
ਤਿਰਾਨਵੇਂ ਸੱਤ ਚੁਰੰਜਾ।
ਤਿਰਾਨਵੇਂ ਸੱਤ ਸੌ ਚੁਰੰਜਾ। ਤੇ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ।
ਤੇ ਪਹਿਲਾ ਸੂਆ ਸੂਈ ਆ?
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹੋ ਗਏ ਵੀਰੇ?
ਤਿੰਨ ਦਿਨ ਹੋ ਗਏ ਜੀ।
ਤਿੰਨ ਦਿਨ। ਤੇ ਕੀ ਬੋਲਾ ਬੂਲਾ ਕਿੰਨਾ ਕੱਢ ਰਹੀ ਹੈ ਜੀ?
ਅਠਾਰਾਂ ਉੱਨੀ ਕਿਲੋ ਬੋਲਾ ਹੈਗਾ ਜੀ।
ਤੇ ਅਠਾਰਾਂ ਉੱਨੀ ਕਿਲੋ ਬੋਲਾ ਹੈ ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕੱਢੂ ਬਾਈ?
ਪੱਚੀ ਛੱਬੀ ਕਿਲੋ ਦੁੱਧ ਦੇਣਾ ਚਾਹੀਦਾ ਜੀ।
ਪੱਚੀ ਛੱਬੀ ਕਿਲੋ ਪੀਕ ਲੈਵਲ ਤੇ ਇਹ ਦੁੱਧ ਕੱਢੂਗੀ।
ਹਾਂਜੀ ਹਾਂਜੀ।
ਤੇ ਮੂੰਹ ਮੱਥਾ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਚੰਗੇ ਕੱਦ ਕਾਠ ਦੀ ਘਰ ਦੀ ਵਹਿੜ ਆ ਦੋਸਤੋ। ਆਹ ਸਾਰੇ ਪਸ਼ੂ ਬਾਈ ਜੀ ਹਰਾਂ ਦੇ ਤੁਸੀਂ ਦੇਖ ਸਕਦੇ ਆ। ਵੱਡੀ ਗਾਂ ਇਹਦੀ ਇਹ ਧੀ ਆ ਤੇ ਪੈਂਤੀ ਛੱਤੀ ਕਿਲੋ ਦਾ ਇਹਦਾ ਰਿਕਾਰਡ ਆ ਇਹਦੀ ਮਾਂ ਦਾ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਚੰਗੀ ਮਾਰਕਿੰਗ ਆ ਤੇ ਚੰਗੀ ਬਰੀਡ ਦੇ ਵਿੱਚ ਪੈਂਦੀ ਆ ਦੋਸਤੋ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਸੋਹਣਾ ਰੰਗ ਆ, ਮੂੰਹ ਮੱਥਾ ਚੰਗਾ ਦੋਸਤੋ। ਥਣ ਦੋਸਤੋ ਬਹੁਤ ਚੰਗਾ ਲੱਗਿਆ, ਬਾਕਮਾਲ ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚੁਆਈ ਵਾਲਾ, ਚਾਰ ਚੁਫੇਰਿਓਂ ਇੱਕੋ ਜਿਹਾ ਹਵਾਨਾ ਹੈ ਤੇ ਗੁਲਾਬੀ ਰੰਗ ਦਾ ਨੇ ਹਵਾਨਾ ਕਰਮ ਵਾਲੀ ਨੇ ਤਿਆਰ ਕੀਤਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ। ਕੱਦ ਕਾਠ ਬਹੁਤ ਜ਼ਿਆਦਾ ਆ ਦੋਸਤੋ ਤੇ ਵੇਲ ਵੀ ਬਹੁਤ ਚੰਗੀ ਹੈ। ਪਿੱਠ ਪੁੜਾ ਤੁਸੀਂ ਦੇਖ ਸਕਦੇ ਆ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਗਾਜਰ ਗਈ ਆ ਤੇ ਹਵਾਨਾ ਬਿਲਕੁਲ ਪੱਧਰਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੀ ਆ। ਦੂਜੇ ਪਾਸੇ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਅਗਲੇ ਤੋਂ ਅਗਲੇ ਥਣ ਦੀ ਵਿੱਥ ਬਹੁਤ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਵੀ ਤੁਹਾਡੇ ਸਾਹਮਣੇ ਆ ਦੋਸਤੋ। ਬਹੁਤ ਹੀ ਸੋਹਣਾ ਥਣ ਲੱਗਿਆ ਤੇ ਤੋਰ ਕੇ ਤੁਹਾਨੂੰ ਇਹ ਦਿਖਾਵਾਂਗੇ ਦੋਸਤੋ। ਤੁਰਦੀ ਤੋਂ ਤੁਹਾਨੂੰ ਚੰਗੀ ਤਰ੍ਹਾਂ ਹਵਾਨੇ ਦੀ ਜੱਜਮੈਂਟ ਆ ਜਾਊਗੀ। ਫਾਰਮ ਦੇ ਅੰਦਰ ਅੰਦਰ ਹੀ ਤੋਰ ਕੇ ਦਿਖਾਵਾਂਗੇ ਦੋਸਤੋ, ਬਾਹਰ ਨਹੀਂ ਲਿਜਾਂਦੇ ਕਿਉਂਕਿ ਥੋੜੀ ਦੂਰ ਪੈ ਜਾਂਦਾ ਬਾਹਰ। ਲਓ ਵੀ ਦੋਸਤੋ, ਲੈ ਚਲੋ ਸਿੱਧਾ ਹੀ। ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਆ ਗਈ ਹੋਣੀ ਆ, ਦੇਖ ਸਕਦੇ ਹੋ। ਬਾਈ ਹਰਾਂ ਦਾ ਆਪਦਾ ਘਰ ਦਾ ਫਾਰਮ ਆ ਤੇ ਬਹੁਤ ਹੀ ਚੰਗੀਆਂ ਗਾਈਆਂ ਜਿਹੜੀਆਂ ਬਾਈ ਹਰੀ ਪਾਲਦੇ ਆ। ਤੇ ਆ ਇਹਦਾ ਬੱਚਾ ਦੋਸਤੋ ਅੰਦਰ ਖੜਾ, ਦੇਖ ਸਕਦੇ ਹੋ, ਨਾੜੂਆ ਨਾਲ ਆ ਇਹਦੇ। ਲੈ ਚਲੋ ਜੀ, ਹੌਲੀ ਹੌਲੀ, ਬਸ ਬਸ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਇੱਕ ਲੱਖ ਪੰਜ ਹਜ਼ਾਰ ਜੀ।
ਇੱਕ ਲੱਖ ਪੰਜ ਹਜ਼ਾਰ। ਮਾਨਤਾਨ ਹੋ ਜਾਊਗਾ ਬਾਈ ਜੀ?
ਹਾਂਜੀ ਹਾਂਜੀ, ਜ਼ਰੂਰ ਜੀ।
ਲਓ ਵੀ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਮੁੱਲ ਆ, ਕੋਈ ਮੁੱਲ ਫਿਕਸ ਨਹੀਂ ਹੁੰਦਾਗਾ, ਮਾਨਤਾਨ ਤੁਹਾਡਾ ਬਣਦਾ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਵੈੜ ਪਸੰਦ ਆ, ਪਹਿਲਾ ਸੂਆ, ਸਾਰੀ ਡਿਟੇਲ ਆਪਾਂ ਲੈ ਲਈ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਦੋਸਤੋ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।